ਤੁਸੀਂ ਬੜੇ ਚਾਵਾਂ ਦੇ ਨਾਲ ਲਵ ਮੈਰਿਜ ਤਾਂ ਕਰਵਾ ਲੈਂਦੇ ਹੋ, ਪਰ ਕਈ ਵਾਰ ਲਵ ਮੈਰਿਜ ਦਾ ਨਤੀਜਾ ਇੰਨਾ ਖੌਫਨਾਕ ਹੁੰਦਾ ਹੈ ਕਿ ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਜੀ ਹਾਂ, ਤਾਜ਼ਾ ਮਾਮਲਾ ਗੁਰਦਾਸਪੁਰ ਦੇ ਕਸਬਾ ਦੁਰਾਂਗਲਾ ਤੋਂ ਸਾਹਮਣੇ ਆਇਆ, ਜਿੱਥੇ ਕਿ ਇੱਕ ਨੌਜਵਾਨ ਨੂੰ ਲਵ ਮੈਰਿਜ ਕਰਵਾਉਣੀ ਇਸ ਕਦਰ ਮਹਿੰਗੀ ਪੈ ਗਈ ਕਿ ਲੜਕੀ ਦੇ ਮਾਮਿਆਂ ਨੇ ਰੰਜਿਸ਼ ਰੱਖਦੇ ਹੋਏ ਲੜਕੇ ਤੇ ਉਸਦੇ ਪਿਓ ਦੀ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ, ਜਿਸ ਦਾ ਕਿ ਸੀਸੀਟੀਵੀ ਫੁਟੇਜ ਸਾਹਮਣੇ ਆਇਆ। ਸਭ ਤੋਂ ਪਹਿਲਾਂ ਨਜ਼ਰ ਇਸ ਵੀਡੀਓ ਤੇ ਮਾਰਦੇ ਹਾਂ। ਸੋ ਦੱਸ ਦਈਏ ਕਿ ਤਿੰਨ ਮਹੀਨੇ ਪਹਿਲਾਂ ਪਿੰਡ ਦਿਓਲ ਦੀ ਰਹਿਣ ਵਾਲੀ ਇੱਕ ਲੜਕੀ ਨੇ ਲਵ ਮੈਰਿਜ ਕਰਵਾਈ ਸੀ। ਉਸ ਸਮੇਂ ਲੜਕੀ ਦੇ ਮਾਤਾ-ਪਿਤਾ ਨੌਜਵਾਨ ਦੇ ਨਾਲ ਸਹਿਮਤ ਸਨ, ਪਰ ਉਸਦੇ ਨਾਨਕਾ ਪਰਿਵਾਰ ਇਸ ਵਿਆਹ ਤੋਂ ਖੁਸ਼ ਨਹੀਂ ਸੀ, ਜਿਸ ਦੀ ਰੰਜਿਸ਼ ਨੂੰ ਲੈ ਕੇ ਦੁਕਾਨ ਤੇ ਖੜੇ ਪਿਓ ਪੁੱਤ ਦੇ ਉੱਪਰ ਪੰਜ ਲੋਕਾਂ ਵੱਲੋਂ ਆ ਕੇ ਹਮਲਾ ਕਰ ਦਿੱਤਾ, ਜਿਸ ਦੌਰਾਨ ਦੋਨੋਂ ਪਿਓ ਪੁੱਤ ਜ਼ਖਮੀ ਹੋ ਗਏ ਅਤੇ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ। ਉੱਥੇ ਹੀ ਮੀਡੀਆ ਦੇ ਸਾਹਮਣੇ ਗੱਲਬਾਤ ਕਰਦੇ ਹੋਏ ਲੜਕੀ ਨੇ ਅਤੇ ਪੀੜਤ ਨੌਜਵਾਨ ਨੇ ਪੂਰੀ ਹੱਡ ਬੀਤੀ ਸੁਣਾਈ।
ਮੇਰਾ ਨਾਮ ਅਮਨਦੀਪ ਕੌਰ ਆ ਤੇ ਮੈਂ ਅ, ਦਰੰਗਲੇ ਮੇਰਾ ਜਿਹੜਾ ਵਿਆਹ ਹੋਇਆ ਵਾ ਤੇ ਮੇਰੇ ਪੇਕੇ ਪਿੰਡ ਦਾ ਨਾਮ ਦਿਓਲ ਆ। ਤੇ ਮੇਰਾ ਵਿਆਹ ਜਿਹੜਾ ਵਾ ਕੋਰਟ ਮੈਰਿਜ ਹੋਈ ਸੀਗੀ ਤਿੰਨ ਮਹੀਨੇ ਪਹਿਲਾਂ ਜਨਵਰੀ ਮੰਥ 'ਚ। ਤੇ ਮੇਰੇ ਹਸਬੈਂਡ ਨੂੰ ਮੇਰੇ ਮਾਮਿਆਂ ਨੇ ਕਾਫੀ ਜ਼ਿਆਦਾ ਕੁੱਟਿਆ ਵਾ। ਮੇਰੇ ਹਸਬੈਂਡ ਨੂੰ ਵੀ ਕੁੱਟਿਆ ਤੇ ਮੇਰੇ ਫਾਦਰ ਇਨ ਲਾਅ ਨੂੰ ਵੀ ਕਾਫੀ ਜ਼ਿਆਦਾ ਕੁੱਟਿਆ। ਤੇ ਮੇਰੇ ਹਸਬੈਂਡ ਹਸਬੈਂਡ ਦੇ ਵੀ ਸੱਟਾਂ ਲੱਗੀਆਂ ਤੇ ਮੇਰੇ ਜਿਹੜੇ ਫਾਦਰ ਇਨ ਲਾਅ ਆ ਉਹਨਾਂ ਦੇ ਵੀ ਸਿਰ ਤੇ ਸੱਟ ਲੱਗੀ ਆ ਤੇ ਉਹ ਕਾਫੀ ਜ਼ਿਆਦਾ ਡੂੰਘੀ ਲੱਗੀ ਆ। ਉਹਨਾਂ ਦੀ ਜਿਹੜੀ ਬੋਨ ਆ ਉਹ ਵੀ ਕਰੈਕ ਹੋ ਗਈ ਦੀ ਆ।
ਕੀ ਵਜ੍ਹਾ ਮੰਨਦੇ ਹੋ, ਕਿਉਂ ਕੀਤਾ ਗਿਆ ਹਮਲਾ?
ਉਹਨਾਂ ਨੇ ਕੁਛ ਇੱਦਾਂ ਦਾ ਨਹੀਂ ਦੱਸਿਆ ਸਾਨੂੰ, ਇਹ ਬਸ ਮੋਟਰਸਾਈਕਲ ਠੀਕ ਕਰਵਾਉਣ ਗਏ ਸੀਗੇ ਘਰੋਂ। ਇਹਨਾਂ ਕੋਲ ਕੋਈ ਹਥਿਆਰ ਨਹੀਂ, ਉਹਨਾਂ ਕੋਲ ਕਾਫੀ ਤੇਜ਼ਧਾਰ ਹਥਿਆਰ ਹੈਗੇ ਸੀ।
ਜਿਹੜਾ ਹਮਲਾ ਕੀਤਾ ਗਿਆ, ਕੀ ਵਜ੍ਹਾ ਮੰਨਦੇ ਹੋ, ਤੁਹਾਡੇ ਹਿਸਾਬ ਨਾਲ ਕਿਉਂ ਕੀਤਾ ਗਿਆ ਹਮਲਾ? ਕੋਈ ਲਾਗਤਬਾਜ਼ੀ ਹੈ ਜਾਂ ਕੋਈ ਲ-
ਨਹੀਂ, ਉਹਨਾਂ ਦੀ ਲਾਗਤਬਾਜ਼ੀ ਸਿਰਫ ਇਹੀ ਸੀ ਕਿ ਇਹਨੂੰ ਇਹਨੂੰ ਮਾਰਨਾ ਵਾ ਕਿਉਂਕਿ ਇਹਨੇ ਵਿਆਹ ਕਰਾਇਆ ਵਾ ਬਸ, ਕਿਉਂਕਿ ਮੇਰੇ ਮਾਮੇ ਸੀ ਉਹ, ਤਾਂ ਕਰਕੇ ਉਹਨਾਂ ਨੇ ਇੱਦਾਂ ਕੀਤਾ ਵਾ।
ਵਿਆਹ ਤੋਂ ਬਾਅਦ? ਤੁਹਾਡੇ ਮਾਤਾ ਪਿਤਾ ਨੂੰ ਵੀ ਇਤਰਾਜ਼ ਹੈ?
ਮੇਰੇ ਮਾਤਾ ਪਿਤਾ ਤੇ ਮੇਰੇ ਭਰਾ ਨੂੰ ਕੋਈ ਇਤਰਾਜ਼ ਨਹੀਂ ਹੈਗਾ ਇਹ ਤੋਂ, ਤੇ ਜਿਹੜੇ ਮੇਰੇ ਮਾਮੇ ਆ ਬਸ ਉਹੀ ਕਰਦੇ ਪਏ ਆ। ਉਹਨਾਂ ਨੇ ਮੇਰੇ ਹਸਬੈਂਡ ਨੂੰ ਤੇ ਮੇਰੇ ਜਿਹੜੇ ਫਾਦਰ ਇਨ ਲਾ ਉਹਨਾਂ ਨੂੰ ਮਾਰਿਆ ਵਾ।
ਪਹਿਲਾਂ ਵੀ ਕੋਈ ਤੁਹਾਡੀ ਹੋਈ ਲੜ- ਲੜਾਈ ਲੜੂਈ?
ਹਾਂਜੀ।
ਪਹਿਲਾਂ ਵੀ ਕੋਈ ਲੜਾਈ ਹੋਈ ਉਹਨਾਂ ਨਾਲ?
ਨਹੀਂ, ਪਹਿਲੇ ਸਾਨੂੰ ਧਮਕੀਆਂ ਦਿੰਦੇ ਰਹੇ ਸੀ ਇਹ ਕਾਫੀ ਜ਼ਿਆਦਾ ਕਿ ਅਸੀਂ ਤੁਹਾਨੂੰ ਜਾਨੋਂ ਮਾਰ ਦੇਣਾ ਵਾ, ਤੇ ਫਿਰ ਉਸੇ ਕਰਕੇ ਅਸੀਂ ਜਿਹੜੀ ਪ੍ਰੋਟੈਕਸ਼ਨ ਵੀ ਜਿਹੜੀ ਆ ਉਹ ਨਹੀਂ ਲਈ ਸੀਗੀ ਕਿ ਚਲੋ ਇਹ ਨਹੀਂ ਮਾਰਨਗੇ ਸਾਨੂੰ। ਅਸੀਂ ਵਿਸ਼ਵਾਸ ਕੀਤਾ ਸੀ ਇਹਨਾਂ ਤੇ, ਇਹਨਾਂ ਨੇ ਸਾਈਨ ਕੀਤੇ ਸੀ, ਬਿਆਨ ਦਿੱਤੇ ਕਿ ਅਸੀਂ ਕੁਛ ਨਹੀਂ ਕਵਾਂਗਾ ਕਵਾਂਗੇ, ਪਰ ਇਹ ਫਿਰ ਵੀ ਜਿਹੜੇ ਆ ਸਾਨੂੰ ਮਾਰਨ ਲਈ ਆ ਗਏ ਆ।
ਕਿਦੋਂ ਦੀ ਘਟਨਾ ਜੀ?
ਤੇ ਇਹ ਜਿਹੜੀ ਆ ਕੱਲ੍ਹ ਦੀ ਘਟਨਾ ਵਾ, ਅ, ਸ਼ਾਮੀ ਚਾਰ ਵੱਜ ਕੇ ਸਤਾਰਾਂ ਮਿੰਟ ਤੇ ਕੈਮਰੇ ਵਿੱਚ ਵੀ ਇਹ ਵੀਡੀਓ ਜਿਹੜੀ ਰਿਕਾਰਡ ਹੋਈ ਦੀ ਆ ਤੇ ਇਹਨਾਂ ਨੇ ਕਾਫੀ ਜ਼ਿਆਦਾ ਜਿਹੜਾ ਵਾ ਹਮਲਾ ਕੀਤਾ ਵਾ ਇਹਨਾਂ ਤੇ।
ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਇਹ ਗੱਲਬਾਤ ਹੋ ਗਈ?
ਸਾਡੇ ਘਰ ਕੋਈ ਆਇਆ ਸੀਗਾ ਸਾਨੂੰ ਦੱਸਣ ਵਾਸਤੇ ਕਿ ਇੱਦਾਂ ਇੱਦਾਂ ਤੁਹਾਡੇ ਹਸਬੈਂਡ ਨੂੰ ਤੇ ਤੁਹਾਡੇ ਜਿਹੜੇ ਆ ਸਹੁਰੇ ਨੂੰ ਮਾਰਿਆ ਵਾ ਉਹਨਾਂ ਨੇ।
ਕਿੰਨੀ ਕੁ ਗੰਭੀਰ ਸੱਟਾਂ ਲੱਗੀਆਂ ਤੁਹਾਡੇ ਸਹੁਰੇ?
ਬਹੁਤ ਜ਼ਿਆਦਾ ਸੱਟਾਂ ਲੱਗੀਆਂ ਉਹਨਾਂ ਦੇ, ਉਹਨਾਂ ਦੇ ਸਿਰ 'ਚ ਲੱਗੀ ਆ ਤੇ ਇੱਕ ਉਹਨਾਂ ਦੇ ਬਾਂਹ ਤੇ ਪਲੇਟਾਂ ਪਈਆਂ ਵਾ।
ਪੁਲਿਸ ਨੂੰ ਕੋਈ ਸ਼ਿਕਾਇਤ ਦਰਜ ਕਰਵਾਈ?
ਪੁਲਿਸ ਨੂੰ ਵੀ ਅਸੀਂ ਦੱਸਿਆ ਵਾ ਤੇ ਉਨ- ਉਹ ਵੀ ਕਾਰਵਾਈ ਕਰਦੇ ਪਏ ਆ ਚਲੋ। ਤੇ ਇੱਕ ਅਸੀਂ ਐਸਐਸਪੀ ਦੇ ਅ, ਪੇਸ਼ ਹੋਏ ਸੀਗੇ ਜਾ ਕੇ ਤੇ ਉਹਨਾਂ ਨੂੰ ਵੀ ਦੱਸਿਆ ਕਿ ਇੱਦਾਂ ਇੱਦਾਂ ਇਹਨਾਂ ਨੇ ਸਾਨੂੰ ਮਤਲਬ ਮਾਰਨ ਦੀ ਕੋਸ਼ਿਸ਼ ਕੀਤੀ ਹੈ ਤੇ ਸਾਨੂੰ ਖਤਰਾ ਹੈ ਇਹਨਾਂ ਤੋਂ ਤੇ ਸਾਡੀ ਮਦਦ ਕੀਤੀ ਜਾਏ। ਬਸ ਅਸੀਂ ਹੁਣ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਸਾਡੀ ਜਿਹੜੀ ਆ ਮਦਦ ਕੀਤੀ ਜਾਏ। ਮੇਰੇ ਹਸਬੈਂਡ ਜਿਹੜੇ ਆ ਡਿਲੀਵਰੀ ਬੋਏ ਹੈਗੇ ਆ ਤੇ ਉਹੀ ਕਮਾਉਣ ਵਾਲੇ ਸੀਗੇ, ਉਹਨਾਂ ਦੇ ਇਹਨਾਂ ਨੇ ਸੱਟਾਂ ਲਾਤੀਆਂ। ਤੇ ਇੱਕ ਮੇਰੇ ਜਿਹੜੇ ਫਾਦਰ ਇਨ ਲਾਅ ਸੀ, ਉਹ ਪੈਲੀ ਦਾ ਕੰਮ ਕਰ ਲੈਂਦੇ ਹੁੰਦੇ ਸੀ ਮਾੜਾ ਮੋਟਾ, ਬਟ ਹੁਣ ਉਹ ਵੀ ਨਹੀਂ ਕਰ ਸਕਦੇ ਤੇ ਉਹੀ ਕਮਾਉਣ ਵਾਲੇ ਹੀ ਦੋਨੋਂ ਤੇ ਇਹਨਾਂ ਦੇ ਹੀ ਸੱਟਾਂ ਲਾਤੀਆਂ ਇਹਨਾਂ।
ਕੱਲ੍ਹ ਮੈਂ ਵੈਸੇ ਡਿਲੀਵਰੀ ਬੋਏ ਹਾਂ ਡੋਮੀਨੋਜ਼ ਦੇ ਵਿੱਚ ਅਤੇ ਮੈਂ ਇੱਥੇ ਸ਼ਹਿਰ ਹੀ ਗੁਰਦਾਸਪੁਰ ਕਿਰਾਏ 'ਤੇ ਰਹਿੰਦਾ ਰਿਹਾ ਵਾਂ ਕਿ ਇਹੀ ਗੱਲ ਤੋਂ ਕਿ ਮੈਨੂੰ ਪਿੰਡ ਜਾ ਕੇ ਕੋਈ ਇਹ ਗੱਲ ਦਾ ਇਸ਼ੂ ਨਾ ਹੋਏ। ਕੱਲ੍ਹ ਮੇਰੀ ਦਾਦੀ ਜੀ ਠੀਕ ਨਹੀਂ ਸੀ ਅਤੇ ਉਹਨਾਂ ਦਾ ਪਤਾ ਲੈਣ ਵਾਸਤੇ ਮੈਂ ਪਿੰਡ ਗਿਆ। ਪਿੰਡ ਗਿਆ ਅਤੇ ਮੇਰਾ ਜਦੋਂ ਆਪਾਂ ਵਾਪਸ ਮੁੜਨ ਲੱਗੇ ਹਾਂ ਸ਼ਹਿਰ ਵੱਲ ਨੂੰ, ਸਾਡਾ ਮੋਟਰਸਾਈਕਲ ਖਰਾਬ ਹੋ ਗਿਆ ਜੀ। ਆਪਾਂ ਦਰੰਗਲੇ ਅੱਡੇ ਦੇ ਵਿੱਚ ਬੈਂਸ ਰਿਪੇਅਰ ਦੁਕਾਨ ਆ, ਉੱਥੇ ਜਾ ਕੇ ਆਪਾਂ ਮੈਂ ਅਤੇ ਮੇਰੇ ਫਾਦਰ ਸਾਹਿਬ ਬਾਈਕ ਠੀਕ ਕਰਵਾਉਣ ਡੇ ਸੀ। ਇਹਨਾਂ ਨੇ ਆ ਕੇ ਪੰਜ ਜਾਣੇ ਆ, ਨਾਮ ਇੱਕ ਦਾ ਮੁਖਤਿਆਰ ਸਿੰਘ son of Sulakhan Singh, Ranjit Singh son of Sulakhan Singh. ਉਹਨਾਂ ਦੇ ਅੱਗੋਂ ਬੇਟੇ ਆ ਰਣਜੀਤ ਦੇ ਦੇ ਮੁਖਤਿਆਰ ਦੇ ਮੁਖਤਿਆਰ ਦੇ ਮੁੰਡੇ ਦਾ ਨਾਮ ਆ ਰਮਨਦੀਪ ਸਿੰਘ, ਜਿਹਨੇ ਸਭ ਤੋਂ ਜ਼ਿਆਦਾ ਮੇਰੇ ਡੈਡੀ ਦੇ ਸੱਟ ਲਾਈ ਹੈ। ਅਤੇ ਦੂਜੇ ਦਾ ਨਾਮ ਹੈ ਇਹ ਰਣਜੀਤ ਸਿੰਘ ਦੇ ਬੱਚੇ ਮੁੰਡਿਆਂ ਦਾ ਨਾਮ ਆ ਹਰਮਨਦੀਪ ਸਿੰਘ ਅਤੇ ਕਰਨਦੀਪ ਸਿੰਘ। ਉਹਨਾਂ ਨੇ ਆ ਕੇ ਕੱਲ੍ਹ ਸਾਡੇ ਉੱਤੇ ਦਾਤਰ ਲੈ ਕੇ, ਹਥਿਆਰ ਲੈ ਕੇ, ਪੰਚ ਪੁੰਚ ਲੈ ਕੇ, ਵੀਡੀਓ ਬਣੀ ਹੋਈ ਹੈ ਸਾਡੇ ਕੋਲ। ਉਹਨਾਂ ਨੇ ਸਾਡੇ ਉੱਤੇ ਆ ਕੇ ਹਮਲਾ ਕਰਤਾ ਦਰੰਗਲੇ ਅੱਡੇ ਦੇ ਵਿੱਚ। ਬੈਂਸ ਟਰੈਵਲ ਦੀ ਦੁਕਾਨ ਹੈ, ਸਾਡੇ ਕੋਲ ਵੀਡੀਓ ਪਈ ਹੋਈ ਹੈ, ਸਾਰਾ ਕੁਛ ਸਬੂਤ ਦੇ ਥਰੂ ਪਿਆ ਹੋਇਆ। ਇਹਨਾਂ ਨੇ ਆ ਕੇ ਸਿੱਧਾ ਸਾਡੇ ਸੱਟਾਂ ਲਾਉਣੀਆਂ ਸਟਾਰਟ ਕਰਤੀਆਂ। ਮੇਰੇ ਪਾਪਾ ਦੇ ਜ਼ਿਆਦਾ ਹੈਡ 'ਤੇ ਇੰਜਰੀ ਹੋਈ ਹੈ, ਉਹਨਾਂ ਦੇ ਅਠਾਰਾਂ ਸਟਿਚਸ ਲੱਗੇ ਹੋਏ ਆ, ਹੱਡੀ ਬਰੋਕਨ ਹੈ ਅਤੇ ਦਾਤਰ ਮਾਰਿਆ ਜੀ, ਇੰਟੈਂਟ ਟੂ ਮਰਡਰ ਦਾ ਇੱਕ ਹਿਸਾਬ ਦਾ ਕੀਤਾ ਜੀ ਸ਼ਾਰਪ ਤੌਰ 'ਤੇ, ਅਤੇ ਇੱਕ ਬਾਂਹ ਲੈਫਟ ਸਾਈਡ ਦੀ ਆਰਮ ਬਰੋਕਨ। ਤੋ ਤਾਂ ਮੈਨੂੰ ਵੀ ਉਹਨਾਂ ਨੇ ਮਾਰਿਆ, ਜ਼ਖਮੀ ਕੀਤਾ ਜੀ। ਚਲੋ ਮੈਂ ਤਾਂ ਜਿੰਨਾ ਕੁ ਹੋ ਸਕਿਆ ਮੈਂ ਆਪਣੇ ਪਾਪਾ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਪੰਜ ਜਾਣੇ ਸੀ, ਆਪਾਂ ਦੋ ਜਾਣੇ ਸੀ ਨਿਹੱਥੇ। ਸਾਡੀ ਪੁਲਿਸ ਪ੍ਰਸ਼ਾਸਨ ਤੋਂ ਇਹੀ ਅਪੀਲ ਹੈ ਕਿ ਇਹ ਦੋਸ਼ੀਆਂ ਨੂੰ ਵੱਧ ਤੋਂ ਵੱਧ ਸਜ਼ਾ ਹੋਈ ਜਾਏ। ਸਾਡੇ ਐਸ ਐਸ ਪੀ ਸਾਹਿਬ ਗੁਰਦਾਸਪੁਰ ਬਹੁਤ ਹੀ ਹੋਣਹਾਰ ਨੇ, ਇਨਸਾਫ ਦਿਵਾਉਂਦੇ ਨੇ ਹਰ ਇੱਕ ਨੂੰ। ਉਹਨਾਂ ਦੇ ਅੱਗੇ ਆਪਾਂ ਅਪੀਲ ਕੀਤੀ ਹੈ ਗੁਰਦਾਸਪੁਰ ਜਾ ਕੇ ਕਿ ਸਾਡੀ ਜੋ ਸੁਣਵਾਈ ਹੈ ਉਹ ਅੱਗੇ ਤੱਕ ਕੀਤੀ ਜਾਏ। ਐਸ ਐਸ ਓ ਦਰੰਗਲਾ ਦਵਿੰਦਰ ਸਿੰਘ, ਉਹਨਾਂ ਨੂੰ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਕਿ ਉਹ ਜਿੰਨੇ ਵੀ ਜਿਹੜੇ ਸਾਨੂੰ ਸੱਟਾਂ ਲਾ ਕੇ ਗਏ ਆ, ਦੋ ਜਣੇ ਉਹਨਾਂ ਨੇ ਆਪਣੇ ਕਵਰ ਕਰ ਲਏ ਆ। ਬਾਕੀ ਜਿਹੜੇ ਉਹਨਾਂ ਦੇ ਨਿਆਣੇ ਆ, ਉਹਨਾਂ ਦਾ ਇੱਕ ਰਮਨਦੀਪ ਸਿੰਘ ਆ, ਉਹਦੀ ਫਲੈਟ ਆ ਦਸ ਦਿਨ ਤੱਕ ਇਟਲੀ ਦੀ, ਉਹਨੂੰ ਜਲਦ ਤੋਂ ਜਲਦੀ ਹਿਰਾਸਤ ਵਿੱਚ ਕੀਤਾ ਜਾਏ।
ਉੱਥੇ ਇਸ ਸਬੰਧ ਦੇ ਵਿੱਚ ਜਾਣਕਾਰੀ ਦਿੰਦੇ ਹੋਏ ਡਾਕਟਰ ਨੇ ਕਿਹਾ ਕਿ ਜਿਹੜਾ ਸਾਡੇ ਕੋਲ ਮਰੀਜ਼ ਆਇਆ ਸੀ, ਇੱਕ ਦੀ ਹਾਲਤ ਬੇਹੱਦ ਜ਼ਿਆਦਾ ਨਾਜ਼ੁਕ ਬਣੀ ਹੋਈ ਸੀ।
जब वो आया था?
पेशेंट जब हमने रिसीव किया, वो आया था मल्टीपल इंजरीज़ के साथ। उसके हेड के अराउंड इंजरीज थी और लेफ़्ट आर्म के अराउंड इंजरीज थी। सो जो ही हमने उसको एसेस किया तो इसका ट्रॉमा था लेफ़्ट अल्ना का, जो हमारी बाजू की जो हड्डी है उसमें फ्रैक्चर है और उसको जो है सीटी हेड पे उसके जो फेस हेड की जो बोन्स है उसमें फ्रैक्चर है और उसको एक ब्लीड भी हुआ है ब्रेन के अंदर। छोटा सा ही ब्लीड था लेकिन ब्लीड है।
क्या कंडीशन है पेशेंट की?
आ, अभी तो स्टेबल है लेकिन थोड़ा सा वीकनेस है एक साइड से बॉडी में। तो अभी हम सोच रहे हैं आज क्या उसका एक रिपीट हम सीटी स्कैन करें, देखेंगे कोई ब्लीड एक्सपैंड तो नहीं हुआ है।
डॉक्टर साहब, पता लगा क्या हुआ था? झगड़ा हुआ था या क्या हुआ था?
आ, ऐसे हिस्ट्री के हिसाब से he is saying कि उसके साथ असॉल्ट हुआ है, सो लाइकली असॉल्ट का ही केस लग रहा है।
ਖੈਰ ਦੇਖਿਆ ਜਾਵੇ ਤਾਂ ਅਣਖ ਦੀ ਖਾਤਰ ਅੱਜ ਕੱਲ੍ਹ ਅਜਿਹੇ ਮਾਮਲੇ ਲਗਾਤਾਰ ਵਧਦੇ ਜਾ ਰਹੇ ਨੇ। ਨਾਨਕੇ ਪਰਿਵਾਰ ਨੇ ਇਸ ਗੱਲ ਤੇ ਅਣਖ ਰੱਖੀ ਕਿ ਆਖਰ ਉਹਨਾਂ ਦੀ ਲੜਕੀ ਨੇ ਲਵ ਮੈਰਿਜ ਕਿਉਂ ਕਰਵਾਈ, ਜਿਸ ਦੀ ਰੰਜਿਸ਼ ਦੇ ਵਜੋਂ ਇਹ ਜਿਹੜਾ ਕਿ ਹਮਲਾ ਕੀਤਾ ਗਿਆ। ਇਹ ਇਲਜ਼ਾਮ ਪੀੜਤ ਪਰਿਵਾਰ ਵੱਲੋਂ ਲਗਾਏ ਗਏ ਨੇ। Haqeeqat TV Punjabi ਲਈ ਗੁਰਦਾਸਪੁਰ ਤੋਂ ਅਵਤਾਰ ਸਿੰਘ ਦੀ ਰਿਪੋਰਟ।